ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਸਾਲ ਭਰ ਇੱਕ ਖਾਸ ਉਡੀਕ ਰਹਿੰਦੀ ਹੈ ਤੇ ਲੋਕ ਇਸ ਖੁਸ਼ੀਆਂ ਦੇ ਤਿਉਹਾਰ ਨੂੰ ਆਪੋ ਆਪਣੇ ਤਰੀਕੇ ਤੇ ਰਸਮਾਂ ਨਾਲ ਮਨਾਉਂਦੇ ਹਨ। ਪਰ ਕੈਨੇਡਾ ਦੇ ਵਿੱਚ ਕਈ ਵੱਡੇ ਸ਼ਹਿਰ 'ਚ ਫਾਇਰਵਰਕਸ ਨੂੰ ਲੈ ਕੇ ਬਹੁਤ ਸਖਤ ਨਿਯਮ ਹਨ। ਸਾਊਥ ਏਸ਼ੀਅਨ ਭਾਈਚਾਰੇ ਦੀ ਸੰਘਣੀ ਵਸੋਂ ਵਾਲੇ ਸ਼ਹਿਰ ਸਰੀ ਦੀ ਗੱਲ ਕੀਤੀ ਜਾਵੇ ਤਾਂ BYLAWS ਦਾ ਕਹਿਣਾ ਹੈ ਕਿ ਸਰੀ 'ਚ ਪਟਾਕੇ ਪੂਰੀ ਤਰ੍ਹਾਂ ਬੈਨ ਹਨ ਅਤੇ ਨਿਯਮਾਂ ਦੀ ਉਲੰਘਣਾ ਕਰਨ ਤੇ ਭਾਰੀ ਜੁਰਮਾਨਾ ਵੀ ਲੱਗ ਸਕਦਾ ਹੈ। ਸਰੀ ਦੇ ਡਾਇਰੈਕਟਰ ਆਫ BYLAWS ਜਸ ਜੌਲ ਨੇ omni news ਤੇ ਵਿਸ਼ੇਸ਼ ਗੱਲ ਕਰਦਿਆਂ ਦੱਸਿਆ ਕਿ BYLAWS ਦੀਆਂ ਟੀਮਾਂ ਸਖਤੀ ਨਾਲ ਨਿਗਰਾਨੀ 'ਚ ਜੁਟੀਆਂ ਹਨ।
ਜਿਹੜੇ ਹੈਲੋਵੀਨ ਆ, ਬੰਦੀ ਛੋੜ ਦਿਵਸ ਆ ਤੇ ਦੀਵਾਲੀ ਵੇਲੇ ਉਹਨਾਂ ਦੇ ਨਿਯਮ ਇਹ ਹੈਗੇ ਵੀ ਇਸ ਵੇਲੇ ਤੁਸੀਂ ਸਰੀ 'ਚ ਨਾ ਖਰੀਦ ਸਕਦੇ ਜੇ, ਨਾ ਵੇਚ ਸਕਦੇ ਜੇ ਤੇ ਨਾ ਤੁਸੀਂ ਪਟਾਕੇ ਚਲਾ ਸਕਦੇ ਜੇ। ਸੋ ਉਹਦੇ ਫਾਈਨਸ ਅਸੀਂ ਪਿਛਲੇ ਸਾਲ ਫਾਈਨ ਵਧਾਏ ਸੀਗੇ। ਉਹ ਫਾਈਨਸ $400 ਤੋਂ ਲੈ ਕੇ $1000 ਤੱਕ ਹੋ ਸਕਦੇ ਆ। ਤੁਸੀਂ ਰੀਸੈਂਟ ਕੋਈ ਇਨਸੀਡੈਂਟਸ ਵਗੈਰਾ ਦੀ ਗੱਲ ਕੀਤੀ ਹੈ, ਜਦੋਂ ਕੋਈ ਪਟਾਕੇ ਇਸ ਤਰੀਕੇ ਨਾਲ ਚਲਾਉਂਦਾ ਹੈ ਕਿ ਜਿਹਦੇ ਕਿਸੇ ਨੂੰ ਜਾਨ ਮਾਲ ਨੂੰ ਖਤਰਾ ਹੋਵੇ, ਕਿਸੇ ਦੀ ਗੱਡੀ ਨੂੰ ਅੱਗ ਲੱਗ ਜਾਵੇ ਜਾਂ ਕਿਸੇ ਤੁਸੀਂ ਆਪਾਂ ਕੋਈ ਰਾਕੇਟ ਕਿਸੇ ਦੇ ਘਰ ਵੱਲ ਚਲਾਉਂਦੇ ਆ, ਉਹਨਾਂ ਦੇ ਘਰ ਚ ਅੰਦਰ ਜਾ ਕੇ ਅੱਗ ਲੱਗ ਜਾਵੇ, ਉਹਦੇ ਫਾਈਨ ਆਲਮੋਸਟ 50,000 ਤੱਕ ਡਾਲਰ ਤੱਕ ਹੈਗੇ।
ਜੌਲ ਅਨੁਸਾਰ ਪਿਛਲੇ ਸਾਲ ਵੀ ਉਹਨਾਂ ਵੱਡੀ ਗਿਣਤੀ 'ਚ ਜੁਰਮਾਨੇ ਕੀਤੇ ਸੀ।
ਯਾ ਪਿਛਲੇ ਸਾਲ ਅਸੀਂ ਜਿੱਦਾਂ 2024 ਚ 523 ਕੰਪਲੇਂਟਸ ਆਏ ਸੀਗੇ ਟੋਟਲ, ਜਿੱਦਾਂ ਸਾਡੇ ਫੋਨ ਲਾਈਨ ਤੇ ਤੇ ਈਮੇਲ ਰਾਹੀਂ, ਤੇ ਅਸੀਂ 146 ਟਿਕਟਾਂ ਇਸ਼ੂ ਕੀਤੀਆਂ ਸੀਗੀਆਂ। ਆਲਮੋਸਟ ਅਸੀਂ 1000 ਲੋਕਾਂ ਨਾਲ ਡੀਲ ਕੀਤਾ ਸੀਗਾ। ਉਹ ਕਿਸੇ ਨੂੰ ਵਾਰਨਿੰਗ ਦਿੱਤੀ, ਕਿਸੇ ਨੂੰ ਟਿਕਟਾਂ ਦਿੱਤੀਆਂ, ਕਿਸੇ ਨੂੰ ਜਸਟ ਉੱਦਾਂ ਹੀ ਵੀ ਫਰੈਂਡਲੀ ਕਨਵਰਸੇਸ਼ਨ ਸੀਗੀਆਂ। ਪਰ ਤੁਸੀਂ ਦੇਖ ਸਕਦੇ ਆ ਵੀ ਪੁਲਿਸ ਨੇ, ਫਾਇਰ ਫਾਈਟਰਸ ਨੇ ਤੇ ਅਸੀਂ 3.5 ਲੱਖ ਡਾਲਰ ਦੇ ਅਸੀਂ ਪਿਛਲੇ ਸਾਲ ਫਾਇਰਵਰਕ ਸੀਜ਼ ਕੀਤੇ ਸੀਗੇ।
ਉਹਨਾਂ ਘਰ 'ਚ ਪਾਲਤੂ ਜਾਨਵਰਾਂ ਦਾ ਵਿਸ਼ੇਸ਼ ਜ਼ਿਕਰ ਕਰਦਿਆਂ ਕਿਹਾ ਕਿ ਸਾਨੂੰ ਉਹਨਾਂ ਦੇ ਜਜ਼ਬਾਤ ਵੀ ਸਮਝਣੇ ਚਾਹੀਦੇ ਹਨ।
ਕਿ ਪੈਟਸ ਜਿਹੜੇ ਆ ਲੁਕਦੇ ਆ, ਉਹ ਕੋਈ ਸੋਫਿਆਂ ਥੱਲੇ, ਕੋਈ ਬੈੱਡਸ ਥੱਲੇ, ਉਹ ਵਿਚਾਰੇ ਬਹੁਤ ਤੰਗ ਹੁੰਦੇ ਆ। ਸੋ ਮਤਲਬ ਕਹਿਣ ਦਾ ਵੀ be mindful, be respectful, be kind to each other. ਤਾਂ ਮਤਲਬ ਖੁਸ਼ੀ ਮਨਾਓ, ਮੈਂ ਤਾਂ ਕਹਿੰਦਾ ਹਾਂ ਵੀ ਖੁਸ਼ੀਆਂ ਮਨਾਓ, ਪਰ ਇਸ ਢੰਗ ਨਾਲ ਮਨਾਓ ਵੀ ਕਿ ਆਪਾਂ ਕਿਸੇ ਹੋਰ ਤੇ ਕੋਈ ਬੋਝ ਨਾ ਬਣੀਏ।
ਉਧਰ ਸਰੀ ਦੇ ਫਾਇਰ ਫਾਈਟਰ ਪੌਲ ਜਸਵਾਲ ਵੀ ਲੋਕਾਂ ਨੂੰ ਅਪੀਲ ਕਰ ਰਹੇ ਹਨ ਕਿ ਤਿਉਹਾਰਾਂ ਦੇ ਦਿਨਾਂ 'ਚ ਮੋਮਬੱਤੀਆਂ ਅਤੇ ਦੀਵੇ ਜਗਾਉਣ ਸਮੇਂ ਸਾਵਧਾਨੀ ਵਰਤੀ ਜਾਵੇ ਅਤੇ ਜਿਸ ਥਾਂ ਤੇ ਤੁਸੀਂ ਦੀਵੇ ਬਾਲ ਰਹੇ ਹੋ ਉਸ ਨੂੰ ਆਪਣੀ ਨਿਗਰਾਨੀ 'ਚ ਰੱਖੋ ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ।
ਹੁਣ ਜਦੋਂ ਅਸੀਂ ਦੀਵਾਲੀ ਦੀ ਗੱਲ ਕਰਦੇ ਹਾਂ ਜਾਂ ਬੰਦੀ ਛੋੜ ਦਿਵਸ ਜਾਂ ਹੈਲੋਵੀਨ ਦੀ ਵੀ, ਕਈ ਕਈ ਲੋਕ ਕਦੀ ਕਦੀ ਬਾਹਰ ਦੀਵੇ ਚਲਾਉਂਦੇ ਆ। ਸੋ ਦੀਵੇ ਲਾਉਂਦੇ ਆ, ਕਦੀ ਕਦੀ ਫਿਰ ਧਿਆਨ ਦੂਏ ਪਾਸੇ ਹੋ ਜਾਂਦਾ ਜਾਂ ਭੁੱਲ ਜਾਂਦੇ ਆ ਲੋਕ। ਫਿਰ ਦੀਵਾ ਜ਼ਿਆਦਾ ਕਦੀ ਕਦੀ ਘਰ ਨਾਲ ਕੋਲ ਹੁੰਦਾ ਘਰ ਦੇ, ਫਿਰ ਅੱਗ ਸ਼ੁਰੂ ਹੋ ਜਾਂਦੀ ਆ, ਜਾਂ ਭੁੱਲ ਜਾਂਦੇ ਆ ਕਦੀ ਕਦੀ ਰਾਤ ਨੂੰ ਕੁਝ ਕੋਈ ਪਰਦੇ ਨੂੰ ਅੱਗ ਲੱਗ ਜਾਂਦੀ ਹੈ ਜਾਂ ਹੋਰ ਕੋਈ ਚੀਜ਼ ਨੇੜੇ ਹੋਵੇ। ਸੋ ਅਸੀਂ ਲੋਕਾਂ ਨੂੰ ਹਮੇਸ਼ਾ ਹੀ ਰਿਮਾਈਂਡ ਕਰਦੇ ਆ ਕਿ ਸੌਣ ਤੋਂ ਪਹਿਲਾਂ ਚੈੱਕ ਕਰੋ ਕਿ ਦੀਵੇ ਅਸੀਂ ਬੁਝਾਤੇ, ਨਾਲੇ ਧਿਆਨ ਹਮੇਸ਼ਾ ਉਸ ਵੱਲ ਹੋਣਾ ਚਾਹੀਦਾ।
ਉਹਨਾਂ ਖਾਸ ਤੌਰ ਤੇ ਹੋਮ ਸੇਫ ਪ੍ਰੋਗਰਾਮ ਦਾ ਜ਼ਿਕਰ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਦਾ ਲਾਹਾ ਵੀ ਜ਼ਰੂਰ ਲੈਣ।
ਇਹ ਜਿਹੜਾ ਹੋਮ ਸੇਫ ਪ੍ਰੋਗਰਾਮ ਆ, ਤੁਸੀਂ ਫਾਇਰ ਡਿਪਾਰਟਮੈਂਟ ਤੁਸੀਂ ਬੁੱਕ ਕਰ ਸਕਦੇ ਆ ਫ੍ਰੀ ਆਫ ਕਾਸਟ ਇਨਸਪੈਕਸ਼ਨ ਸਾਡੀ ਵੈਬਸਾਈਟ ਦੇ ਜ਼ਰੀਏ। ਇਹ ਇਨਸਪੈਕਸ਼ਨ ਦੇ ਵਿੱਚ ਤੁਸੀਂ ਸਾਡਾ ਫਾਇਰ ਕਰੂ ਤੁਹਾਡੇ ਘਰ ਆ ਕੇ ਤੁਹਾਡਾ ਸਮੋਕ ਅਲਾਰਮ ਚੈੱਕ ਕਰ ਦਿੰਦੇ ਆ। ਜੇ ਤੁਹਾਡੇ ਸਮੋਕ ਅਲਾਰਮ ਨਹੀਂ ਕੰਮ ਕਰਦੇ ਹੋਣ, ਅਸੀਂ ਫ੍ਰੀ ਆਫ ਕਾਸਟ ਰਿਪਲੇਸ ਕਰ ਦਿੰਦੇ ਆ।
ਸੋ ਸਰੀ, ਵੈਨਕੂਵਰ ਸਮੇਤ ਜਿੱਥੇ ਵੀ ਸਾਊਥ ਏਸ਼ੀਅਨ ਕਮਿਊਨਿਟੀ ਦੀ ਸੰਘਣੀ ਵਸੋਂ ਹੈ, ਉੱਥੇ ਸਿਟੀ ਦੇ ਅਧਿਕਾਰੀ ਲੋਕਾਂ ਨੂੰ ਤਿਉਹਾਰਾਂ ਦੇ ਮੱਦੇਨਜ਼ਰ ਚੇਤਾਵਨੀ ਦੇ ਰਹੇ ਹਨ ਕਿ ਪਟਾਕਿਆਂ ਦੀ ਵਰਤੋਂ ਨਾ ਕਰੋ ਅਤੇ ਅੱਗ ਲੱਗਣ ਦੇ ਹਾਦਸਿਆਂ ਤੋਂ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਕਰੋ। ਬ੍ਰਿਟਿਸ਼ ਕੋਲੰਬੀਆ ਦੇ ਸਰੀ ਸਮੇਤ ਕਈ ਸ਼ਹਿਰਾਂ ਦੇ ਵਿੱਚ ਆਤਿਸ਼ਬਾਜ਼ੀ ਪਾਬੰਦੀਸ਼ੁਦਾ ਹੀ ਨਹੀਂ ਬਲਕਿ ਖਤਰਨਾਕ ਵੀ ਹੈ। ਸਾਡੀ ਇੱਕ ਛੋਟੀ ਜਿਹੀ ਪਹਿਲ ਕਦਮੀ ਕਿਸੇ ਵੱਡੇ ਹਾਦਸੇ ਨੂੰ ਰੋਕ ਸਕਦੀ ਹੈ। ਆਓ ਦੀਵਾਲੀ ਨੂੰ ਖੁਸ਼ੀਆਂ ਨਾਲ ਮਨਾਈਏ, ਨਾ ਕਿ ਧੂਏ ਤੇ ਪ੍ਰਦੂਸ਼ਣ ਦੇ ਨਾਲ। Paramjit Singh, Omni News, Surrey.